ਕਲੀਅਰ ਕੱਟ ਲਿਖਿਆ ਹੈ ਕਿ ਧਰਮਸੋਤ ਨੇ ਕਰੋੜਾਂ ਰੁਪਏ ਦਾ ਜਿਹੜੇ ਬੱਚਿਆਂ ਦਾ ਵਜ਼ੀਫਾ ਬੱਚਿਆਂ ਨੂੰ ਜਾਣਾ ਸੀ, ਉਹ ਇਹਨੇ ਛਕ ਲਿਆ। ਕੋਈ ਸਬੂਤ ਦੀ ਲੋੜ ਨਹੀਂ, ਸਾਰਾ ਸਬੂਤ, ਸਾਰਾ ਕੁਝ ਉਹ ਸੈਕਟਰੀ ਨੇ ਲਿਖ ਕੇ ਦਿੱਤਾ ਹੈ। ਹੁਣ ਕੈਪਟਨ ਅਮਰਿੰਦਰ ਸਿੰਘ ਜਾਣ ਕੇ ਉਹਨੂੰ ਬਚਾਉਣ ਨੂੰ ਫਿਰਦੇ ਹੈ। ਜਿਹੜੇ ਸੈਕਟਰੀ ਨੇ ਲਿਖ ਕੇ ਦਿੱਤਾ, ਉਹ ਤਾਂ ਜੂਨੀਅਰ ਅਫਸਰਾਂ ਤੇ ਨੂੰ ਇਨਕੁਆਇਰੀ ਦੇ ਦਿੱਤੀ ਹੈ। ਜੇ ਹੁਣ ਬਚਾ ਲੈਣਗੇ, 1.5 ਸਾਲ ਬਾਅਦ ਤਾਂ ਅਸੀਂ ਪੈਸੇ ਕਢਾਵਾਂਗੇ ਉਹਦੇ ਤੋਂ।
ਪੋਸਟ ਮੈਟ੍ਰਿਕ ਸਕਾਲਰਸ਼ਿਪ ਘੁਟਾਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਨਿਸ਼ਾਨੇ ਤੇ ਲਿਆ ਹੈ। ਸੁਖਬੀਰ ਬਾਦਲ ਦਾ ਕਹਿਣਾ ਹੈ ਕਿ ਧਰਮਸੋਤ ਨੇ ਗਰੀਬ ਬੱਚਿਆਂ ਦਾ ਹੱਕ ਮਾਰਿਆ ਹੈ। 1.5 ਸਾਲ ਬਾਅਦ ਅਕਾਲੀ ਦਲ ਦੀ ਸਰਕਾਰ ਆਉਣ ਤੇ ਅਸੀਂ ਪੈਸੇ ਵਾਪਸ ਮੁੜਵਾਵਾਂਗੇ। ਨਾਲ ਹੀ ਉਹਨਾਂ ਵੱਖ-ਵੱਖ ਮੁੱਦਿਆਂ ਤੇ ਸੂਬਾ ਸਰਕਾਰ ਨੂੰ ਜੰਮ ਕੇ ਰਗੜੇ ਲਗਾਏ ਨੇ।
ਧਰਮਸੋਤ ਦੇ ਖਿਲਾਫ ਜੋ ਰਿਪੋਰਟ ਆਈ ਹੈ, ਉਸ ਮਹਿਕਮੇ ਦੇ ਸੈਕਟਰੀ ਨੇ ਦਿੱਤੀ ਹੈ। ਉਹ ਐਡੀਸ਼ਨਲ ਚੀਫ ਸੈਕਟਰੀ ਲੈਵਲ ਦਾ ਅਫਸਰ ਹੈ। ਉਹਨੇ ਕਲੀਅਰ ਕੱਟ ਲਿਖਿਆ ਹੈ ਕਿ ਧਰਮਸੋਤ ਨੇ ਕਰੋੜਾਂ ਰੁਪਏ ਦਾ ਜਿਹੜੇ ਬੱਚਿਆਂ ਦਾ ਵਜ਼ੀਫਾ ਬੱਚਿਆਂ ਨੂੰ ਜਾਣਾ ਸੀ, ਉਹ ਇਹਨੇ ਛਕ ਲਿਆ। ਕੋਈ ਸਬੂਤ ਦੀ ਲੋੜ ਨਹੀਂ, ਸਾਰਾ ਸਬੂਤ, ਸਾਰਾ ਕੁਝ ਉਹ ਸੈਕਟਰੀ ਨੇ ਲਿਖ ਕੇ ਦਿੱਤਾ ਹੈ। ਹੁਣ ਕੈਪਟਨ ਅਮਰਿੰਦਰ ਸਿੰਘ ਜਾਣ ਕੇ ਉਹਨੂੰ ਬਚਾਉਣ ਨੂੰ ਫਿਰਦੇ ਹੈ। ਜਿਹੜੇ ਸੈਕਟਰੀ ਨੇ ਲਿਖ ਕੇ ਦਿੱਤਾ, ਉਹ ਤਾਂ ਜੂਨੀਅਰ ਅਫਸਰਾਂ ਤੇ ਨੂੰ ਇਨਕੁਆਇਰੀ ਦੇ ਦਿੱਤੀ ਹੈ। ਪਰਪਸ ਕੀ ਆਈ ਹੈ ਕਿ ਕਿਵੇਂ ਨਾ ਕਿਵੇਂ ਬਚਾਇਆ ਜਾਏ, ਪਰ ਹੁਣ ਬਚ ਨਹੀਂ ਸਕਣਾ ਉਹਨੇ। ਜੇ ਹੁਣ ਬਚਾ ਲੈਣਗੇ, 1.5 ਸਾਲ ਬਾਅਦ ਤਾਂ ਅਸੀਂ ਪੈਸੇ ਕਢਾਵਾਂਗੇ ਉਹਦੇ ਤੋਂ, ਕਿਉਂਕਿ ਇਹ ਜੀ ਘਟੀਆ ਕੰਮ ਕੋਈ ਕਰ ਨਹੀਂ ਸਕਦਾ ਜਿਹਨੇ ਕਿ ਧਰਮਸੋਤ ਨੇ ਕੀਤੀ ਹੈ। ਗਰੀਬਾਂ ਦੇ ਬੱਚੇ, ਮੈਂ ਤੁਹਾਨੂੰ 1.5 2 ਲੱਖ ਬੱਚੇ ਜਿਹੜੇ ਹਰ ਸਾਲ ਪੜ੍ਹਾਈ ਕਰਦਾ ਸੀ, ਐਤਕੀਂ ਨਹੀਂ ਪੜ੍ਹ ਸਕੇ, ਧਰਮਸੋਤ ਦੀ ਮਿਹਰਬਾਨੀ ਹੈ। ਐਡਾ ਵੱਡਾ ਨੁਕਸਾਨ ਉਹਨੇ ਪੰਜਾਬ ਦੀ ਜਵਾਨੀ ਦਾ ਕੀਤਾ ਹੈ। ਇਹ ਜਿਹੇ ਮੰਤਰੀ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ ਪਹਿਲੇ ਦਿਨ। ਕੈਪਟਨ ਇਸ ਲਈ ਬਚਾ ਰਿਹਾ ਕਿਉਂਕਿ ਜਾਂ ਤਾਂ ਰਲੇ ਇਕੱਠੇ ਜਾਂ ਉੱਤੇ ਪੈਸਾ ਇਕੱਠੇ ਭੇਜਿਆ ਹੋਣਾ ਹੈ ਗਾਂਧੀ ਪਰਿਵਾਰ ਕੋਲੇ, ਤਾਂ ਹੀ ਉਹ ਮੁੱਖ ਮੰਤਰੀ ਕੋਲੇ ਇੰਨੇ ਸਬੂਤ ਹੈ, ਇੰਨੇ ਸਬੂਤ ਦੇ ਬਾਵਜੂਦ ਮੁੱਖ ਮੰਤਰੀ ਬਚਾਉਣ ਤੇ ਫਿਰਦਾ ਹੈ। ਇਹਦੇ ਮਗਰ ਕੋਈ ਵੱਡੀ ਵੱਡੀ ਗੱਲ ਹੈ ਜਿਹੜਾ ਪਤਾ ਹੋਣਾ ਚਾਹੀਦਾ।
ਸਰ, ਇੱਕ ਰੋਪੜ ਮਾਈਨਿੰਗ ਵਾਲਾ ਜਿਹੜਾ ਮਾਮਲਾ ਹੈ, ਹਾਲਾਂਕਿ ਹਾਈ ਕੋਰਟ ਦੇ ਜੱਜਿਸ ਜਿਹੜੇ ਹੈਗੇ, ਉਹਨਾਂ ਵੱਲੋਂ ਜਿਹੜੀ ਜਾਂਚ ਕੀਤੀ ਗਈ, ਉੱਥੇ ਜਾ ਕੇ ਵੇਖਿਆ ਗਿਆ ਕਿ ਮਤਲਬ ਪੈਸੇ ਵੀ ਮਾਫੀਆ ਜਿਹੜਾ ਉੱਥੇ ਜਿਹੜਾ ਹੈਗਾ ਕਾਬਜ਼ ਹੈਗਾ। ਉਹਨਾਂ ਨੇ ਜਿਹੜੀ ਆਪਣੀ ਰਿਪੋਰਟ ਦਿੱਤੀ ਹੈ, ਹਾਈ ਕੋਰਟ 'ਚ ਜਿਹੜੀ ਸਬਮਿਟ ਕੀਤੀ ਹੈ ਕਿ ਸੀਬੀਆਈ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ, ਲੇਕਿਨ ਕੈਪਟਨ ਸਾਹਿਬ ਵੱਲੋਂ ਜਿਹੜਾ ਹੈਗਾ ਕਿ ਉਸ ਮਾਮਲੇ ਤੇ ਜਿਹੜੀ ਅਪੀਲ ਕੀਤੀ ਗਈ ਹੈ ਕਿ ਪੰਜਾਬ ਸਰਕਾਰ ਦਾ ਮਾਮਲਾ ਹੈ ਤੇ ਪੰਜਾਬ ਹੀ ਇਸ ਮਾਮਲੇ ਨੂੰ ਦੇਖੇਗਾ, ਤੇ ਸੀਬੀਆਈ ਤੋਂ ਇਨਕੁਆਇਰੀ ਕਰਨ ਤੋਂ ਇਨਕਾਰ ਕਰ ਰਹੇ ਨੇ, ਤੇ ਕੀ ਮੰਨਦੇ ਹੋ?
ਇਹ ਤੋਂ ਵੱਡਾ ਸਬੂਤ ਕੀ ਹੋ ਸਕਦਾ ਹੈ ਕਿ ਕੈਪਟਨ ਸਾਹਿਬ ਨੇ ਕਿਹਾ ਕਿ ਅਸੀਂ ਪੰਜਾਬ ਸਰਕਾਰ ਤੋਂ ਇਨਕੁਆਇਰੀ ਕਰਾਏ। ਸੀਬੀਆਈ ਤੋਂ ਕੋਈ ਡਰਦੇ? ਕਿਉਂਕਿ ਅੱਧੇ ਕਾਂਗਰਸ ਦੇ ਮੰਤਰੀ ਅੰਦਰ ਹੋਣਗੇ ਜੇਲ੍ਹ 'ਚ, ਅੱਧੇ ਤੋਂ ਜ਼ਿਆਦਾ ਇਹਨਾਂ ਦੇ ਐਮਐਲਏ ਅੰਦਰ ਹੋਣਗੇ। ਹੁਣ ਆਪਣੇ ਐਮਐਲਏ ਨੂੰ, ਮੰਤਰੀਆਂ ਨੂੰ ਬਚਾਉਣ ਵਾਸਤੇ ਆ ਕਹਿ ਰਿਹਾ।
ਸੀਬੀਆਈ ਦੀ ਇਨਕੁਆਇਰੀ ਡਰਦੇ ਇਸ ਲਈ ਹੈ ਕਿ ਪੰਜਾਬ ਦੀ ਤਾਂ ਉਹਨੇ ਕੁਝ ਪੰਜਾਬ ਦੀ ਇਨਕੁਆਇਰੀ ਮਤਲਬ ਕਲੀਨ ਚਿੱਟ ਦੇਣਾ, ਬਚਾਉਣਾ ਹੈ। ਪਰ ਅਸੀਂ ਤਾਂ ਸਾਰੇ ਅਪੀਲ ਕਰਦੇ ਹਾਂ ਕਿ ਸੀਬੀਆਈ ਤੋਂ ਬਗੈਰ ਇਨਸਾਫ ਨਹੀਂ ਮਿਲੂਗਾ।
ਇੱਕ ਸ਼ਰਾਬ ਮਾਮਲੇ ਸਰ ਕਾਫੀ ਲੋਕਾਂ ਦੀ ਜਿਹੜੀ ਜਾਨ ਗਈ ਹੈ, ਲੇਕਿਨ ਉਸ ਤੇ ਵੀ ਜਿਹੜਾ ਕਾਰਵਾਈ ਜਿਹੜੀ ਹੈ
ਹਲੇ ਵੀ ਦੇਖ ਲਓ, ਜਿਵੇਂ ਸ਼ਰਾਬ ਦੀ ਜਿਹੜਾ ਇਸ਼ੂ ਹੈ, ਤੁਸੀਂ ਦੇਖਿਆ ਹੋਣਾ ਕਿ 120 ਲੋਕ ਮਾਰੇ ਗਏ। ਐਸਆਈਟੀ ਬਣਾਉਣ ਦਾ ਮਤਲਬ ਕੀ ਸੀ? ਉਹਨਾਂ ਆਪਣੇ ਮੰਤਰੀਆਂ ਨੂੰ, ਐਮਐਲਏ ਨੂੰ ਬਚਾਉਣਾ। ਆ ਜਿੰਨੇ ਸ਼ਰਾਬ ਹੈ, ਭਾਵੇਂ ਡਰੱਗਸ ਹੈ, ਭਾਵੇਂ ਆ ਰੇਤੇ ਵਾਲੇ ਹੈ, ਕਾਂਗਰਸ ਦੇ ਐਮਐਲਏ ਆਪ ਲੱਗੇ ਹੈ, ਲੁੱਟਣ ਤੇ ਲੱਗੇ ਹੈ। ਤੋ ਇਸ ਕਰਕੇ ਇਹਦੀ ਇਨਕੁਆਇਰੀ ਜਿੰਨਾ ਤੱਕ ਨਿਰਪੱਖ ਜਾਂਚ ਨਾ ਹੋਏ, ਸਾਰੇ ਬਚਣਗੇ। ਪਰ ਮੈਂ ਇੰਨਾ ਕਹਿਣਾ ਚਾਹੁੰਦਾ, ਸਾਰਿਆਂ ਦੀ ਫਿਰ ਤੋਂ ਅਸੀਂ ਆਪਾਂ ਆ ਕੇ ਕਰਾਵਾਂਗੇ।
ਕਰੋਨਾ ਦੇ ਮਾਮਲੇ 'ਚ ਵੀ ਜਿਹੜੇ ਪੰਜਾਬ ਦੀ ਦਰ ਜਿਹੜੀ ਸਭ ਤੋਂ ਉੱਪਰ ਜਾ ਰਹੀ ਹੈ, ਤੇ ਕੀ ਕਹਿਣਾ ਚਾਹੋਗੇ ਕਿ ਗਵਰਨਮੈਂਟ ਤੋਂ ਜਿਹੜਾ ਅਜੇ ਤੱਕ ਕੇਸ ਤੇ ਜਿਹੜਾ ਨਕੇਲ ਨਹੀਂ ਪਾਈ ਗਈ ਜਾਂ ਮਤਲਬ ਇਹਨੂੰ ਰੋਕਿਆ ਨਹੀਂ ਜਾ ਸਕਿਆ, ਜਿਹੜੀ ਇਹਦੀ ਦਰ ਜਿਹੜੀ ਵੱਧ ਰਹੀ ਹੈ?
ਜਿਹੜਾ ਜਰਨੈਲ ਹੀ ਆਪਣੇ ਲੁੱਕ ਕੇ ਬਹਿ ਗਿਆ, ਕੈਪਟਨ ਆਪ ਘਰੇ ਲੁੱਕ ਕੇ ਬੈਠਾ ਹੈ, ਉਹ ਲੋਕਾਂ ਨੂੰ ਕੀ ਬਚਾਊਗਾ? ਅੱਜ ਮੈਂ ਤੁਹਾਨੂੰ ਸਮੋਲੀ ਗੱਲ ਕਰਦਾ।
ਸੁਖਬੀਰ ਬਾਦਲ ਜ਼ਿਲ੍ਹਾ ਫਾਜ਼ਿਲਕਾ ਦੇ ਹਲਕਾ ਜਲਾਲਾਬਾਦ ਅਤੇ ਬੱਲੂਆਣਾ ਦੇ ਪਾਣੀ ਦੀ ਮਾਰ ਝੱਲ ਰਹੇ ਪਿੰਡਾਂ ਦਾ ਦੌਰਾ ਕਰਨ ਅਤੇ ਬਰਸਾਤੀ ਪਾਣੀ ਨਾਲ ਖਰਾਬ ਹੋਈਆਂ ਫਸਲਾਂ ਦਾ ਜਾਇਜ਼ਾ ਲੈਣ ਪਹੁੰਚੇ ਸਨ। ਫਾਜ਼ਿਲਕਾ ਤੋਂ ਸੁਨੀਲ ਨਾਗਪਾਲ ਦੀ report, D5 channel Punjabi.
D5 Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।